21.5 ਹੈਗੀ ਚੈਸਟ, 19.5 ਕਮਰ ਹੈ ਤੇ 23 ਇੰਚ ਹੈਗੀ ਹੈ ਹਿਪ। ਠੀਕ ਹੈ ਜੀ, ਇਹਦੇ ਹਿਸਾਬ ਨਾਲ ਆਪਾਂ ਅੱਜ ਕਟਿੰਗ ਕਰਾਂਗੇ ਸੂਟ। ਤੇ 21.5 ਚੈਸਟ ਵਾਲਿਆਂ ਦਾ ਮੋਢਾ ਕਿੰਨਾ ਰੱਖਣਾ ਤੇ ਤੀਰਾ ਕਿੰਨਾ ਰੱਖਣਾ, ਇਹਦੇ ਸਾਰੇ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਕਟਿੰਗ ਦੱਸਾਂਗੇ, ਬਰੀਕੀ ਵਿੱਚ ਤੁਹਾਨੂੰ ਸਮਝਾਵਾਂਗੇ ਕਿਸ ਤਰੀਕੇ ਨਾਲ ਆਪਾਂ ਇਹ ਕਟਿੰਗ ਕਰਨਾ। ਠੀਕ ਹੈ ਜੀ, ਤੇ ਤੁਸੀਂ ਮੇਰੀ ਵੀਡੀਓ ਨਾਲ ਬਣੇ ਰਹੋ ਤੇ ਪੂਰੀ ਵੀਡੀਓ ਜ਼ਰੂਰ ਦੇਖਣੀ। ਤੇ ਆਪਾਂ ਇਹ ਸੂਟ ਜਿਹੜਾ ਇਹਦੇ ਉੱਪਰ ਇਸ ਤਰ੍ਹਾਂ ਲੇਸਾਂ ਲੱਗੀਆਂ ਹੋਈਆਂ ਸੀ ਤੇ ਇਹ ਵਾਲੀ ਜਿਹੜੀ ਫੱਟੀ ਹੈ ਇਹ ਵੀ ਵਿਚਕਾਰ ਲੱਗੀ ਸੀ, ਪਰ ਇਹ ਖਿੱਚ ਕੇ ਲੱਗੀ ਹੋਈ ਸੀ, ਆਪਾਂ ਉਧੇੜ ਲਈ ਹੈ। ਤੇ ਇਹ ਵਾਲੀਆਂ ਵੀ ਥੋੜੀਆਂ ਜਿਹੀਆਂ ਲੈਸਾਂ ਜਿਹੜੀਆਂ ਖਿੱਚਵੀਂ ਲੱਗੀ ਹੈ, ਪਰ ਆਪਾਂ ਥੋੜੀ ਜਿਹੀ ਇਹਦੀ ਪ੍ਰੈਸ ਮਾਰ ਕੇ ਸੈੱਟ ਕਰ ਲਿਆ। ਜਿਹੜੀ ਹੈਗੀ ਆਪਾਂ ਰੱਖਣੀ 42 ਇੰਚ ਤੇ ਲੰਬਾਈ 42 ਇੰਚ ਆਪਣੀ ਇੱਥੇ ਆ ਰਹੀ ਹੈ ਤੇ 42.5। ਠੀਕ ਹੈ, ਆਪਾਂ ਪੌਣੇ ਕੁ ਇੰਚ ਆਪਾਂ ਵੱਧ ਰੱਖਾਂਗੇ, 2.75 ਤੇ ਲਾ ਲਿਆ। ਆਪਾਂ ਤੀਰਾ ਰੱਖਣਾ 12.5 ਤੀਰਾ ਜੇ ਤੇ 13.5 ਦੀ ਕਟਾਈ ਕਰਾਂਗੇ। ਇੱਥੋਂ ਲਾਵਾਂਗੇ 6.75। ਠੀਕ ਹੈ, ਇਹਦਾ ਆਪਾਂ ਜਿਹੜਾ ਤੀਰਾ ਰੱਖਣਾ ਹੈ, ਇਹ ਹੈਗਾ ਇਹਦਾ ਗਲਾ ਜਿਹੜਾ ਉਹ ਪਿਛਲਾ ਆਪਾਂ ਨੇ 7-8 ਇੰਚ ਤਿਆਰ ਕਰਨਾ ਹੈ, 7.5। ਠੀਕ ਹੈ, ਤੇ ਉਹਦੇ ਹਿਸਾਬ ਨਾਲ ਆਪਾਂ ਜਿਹੜਾ ਤੀਰਾ ਘੱਟ ਰੱਖਾਂਗੇ। ਠੀਕ ਹੈ, ਹੁਣ ਆਪਣਾ ਜਿਹੜਾ ਤੀਰਾ ਇਹ ਰੱਖ ਲਿਆ ਆਪਾਂ ਨੇ 6.75, 6.75 ਹੀ ਆਪਾਂ ਇੱਕ ਹੋਰ ਨਿਸ਼ਾਨ ਲਾ ਲਾਂਗੇ ਇਹਦੀ ਸੇਧ ਕਰਕੇ। ਹੁਣ ਆਪਾਂ ਇੱਥੋਂ ਰੱਖ ਕੇ ਮੋਢਾ ਰੱਖਾਂਗੇ। ਇਹਨਾਂ ਦੀ ਹੈਗੀ ਆ 21.5 ਚੈਸਟ ਤੇ ਆਪਾਂ 7.5 ਮੋਢਾ ਰੱਖਾਂਗੇ। 7.5 ਮੋਢੇ ਦਾ ਨਿਸ਼ਾਨ ਲਾ ਲਾਂਗੇ ਇੱਥੇ। ਤੇ ਇੱਥੋਂ ਆਪਾਂ ਨੇ ਲਗਾਉਣਾ ਹੈਗਾ ਚੈਸਟ ਦਾ 21.5। ਠੀਕ ਹੈ, 21.5 ਦੀ ਬਜਾਏ ਆਪਾਂ 10.75 ਤੇ ਲਾਵਾਂਗੇ, ਥੋੜਾ ਜਿਹਾ ਵੱਧ ਸਾਈਡ ਪਲੋਈ ਵਾਲਾ। ਤੇ ਇਹ ਜਿਹੜਾ ਆਪਣਾ ਚੌਰਸ ਇਸ ਤਰ੍ਹਾਂ ਬਣ ਗਿਆ, ਚੌਰਸ ਖਾਨਾ ਆਪਣਾ ਤਿਆਰ ਬਣ ਗਿਆ ਇੱਥੋਂ ਇਹ ਵਾਲਾ। ਇਹ ਆਪਾਂ ਇਹਦੇ ਗੂੜੇ ਕਲਰ ਨਾਲ ਲਾ ਕੇ ਦਿਖਾਉਣੇ ਤੁਹਾਨੂੰ। ਤੇ ਇੱਥੋਂ ਆਪਾਂ ਹੁਣ 10.75 ਹੋ ਗਿਆ ਤੇ ਇਧਰੋਂ ਆਪਾਂ ਜਿਹੜਾ ਗਲਾ ਹੈਗਾ ਇਹਨਾਂ ਦਾ 7 ਤੇ ਆਪਾਂ 3.5 ਤੱਕ ਅੱਧ ਕਰਕੇ 3.5 ਤੱਕ ਆਪਾਂ ਇੱਥੋਂ ਸਿੱਧਾ ਰੱਖਣਾ ਤੇ ਨੀਚੇ ਆਪਾਂ ਕਾਟ ਪਾਉਣੀ ਹੈ। ਇਹਦੀ ਆਪਾਂ ਕਾਟ ਜਿਹੜੀ ਪਾਵਾਂਗੇ ਇੱਥੋਂ ਆਪਾਂ 2 ਤੇ ਨਿਸ਼ਾਨ ਲਾ ਲੈਣਾ ਸਾਈਡ ਤੋਂ, ਤੇ ਇਹ ਜਿਹੜਾ ਆਪਣਾ ਇੱਥੋਂ ਆਪਾਂ 2 ਨਾਲ ਮਿਲਾਵਾਂਗੇ ਤੇ ਇਹਨੂੰ ਆਪਾਂ ਚੈਸਟ ਦੇ ਨਿਸ਼ਾਨ ਨਾਲ। ਠੀਕ ਹੈ, ਇਦਾਂ ਆਪਾਂ ਇਹਦੀ ਗਲਾਈ ਕਰਨੀ ਆ ਬੈਕ ਯਾਨੀ ਗਲੇ ਦੇ ਹਿਸਾਬ ਨਾਲ ਮੋਢੇ ਦੀ। ਤੇ ਵਿੱਚ ਆਪਾਂ ਇਹਦੇ 2 ਇੰਚ ਛੱਡਣਾ ਇਧਰ ਐਕਸਟਰਾ, ਤੇ ਇਹਦੀ ਆਪਾਂ ਕਾਟ ਥੋੜੀ ਜਿਹੀ ਇੱਧਰ ਡਾਊਨ ਲੈ ਜਾਣੀ ਹੈ। ਠੀਕ ਹੈ, ਤੇ ਇਹ ਹੋ ਗਿਆ ਆਪਣੀ ਜਿਹੜੀ ਤੀਰੇ ਦੀ ਆਪਣਾ ਜਿੱਥੇ ਜਿੰਨੀ ਲੰਬਾਈ ਰੱਖਣੀ ਉਹ ਨਿਸ਼ਾਨ ਤੇ ਤੀਰੇ ਦਾ ਲੱਗ ਗਿਆ। ਠੀਕ ਹੈ, ਤੇ ਇੱਥੇ ਆਪਾਂ ਇੱਧਰ ਗਲੇ ਦਾ 2 ਇੰਚ ਛੱਡ ਲਾਂਗੇ। ਜੇ ਆਪਾਂ 5 ਇੰਚ ਗਲਾ ਤਿਆਰ ਕਰਨਾ ਤਾਂ 2 ਇੰਚ ਦਾ ਨਿਸ਼ਾਨ ਲਾ ਲੈਣਾ। ਤੇ ਇੱਥੋਂ ਆਪਾਂ ਤੀਰੇ ਦੀ ਕਾਟ ਇਹਦੀ ਅੱਧੇ ਇੰਚ ਦੀ ਪਾਵਾਂਗੇ।
ਠੀਕ ਹੈ ਜੀ। ਇਹ ਆਪਾਂ ਤੀਰੇ ਦੀ ਕਾਟ ਇੱਧਰ ਨੂੰ ਮੋਢੇ ਵੱਲ ਨੂੰ ਪੈਣੀ ਹੈ। ਹੁਣ ਆਪਾਂ ਲਾਵਾਂਗੇ ਇਹਦਾ ਸਾਈਡ ਦਾ। ਸਾਈਡ ਸਿਉਣ ਹੈਗੀ ਹੈ, ਆਪਾਂ ਲਾਵਾਂਗੇ 14.5, ਠੀਕ ਹੈ ਜੀ, 14.5 ਤੇ 15.5। ਇਹ ਆਪਣੀ 14.5 ਤੇ 15.5 ਹੋ ਗਈ। ਹੁਣ ਆਪਾਂ ਲਾਵਾਂਗੇ ਹਿੱਪ ਦਾ ਨਿਸ਼ਾਨ ਹੈਗਾ 23 ਤੇ ਆਪਾਂ ਲਾਵਾਂਗੇ 11.5 ਤੇ ਅੱਧ ਕਰ ਲੈਣਾ। ਜੇ 23 ਹੈ ਤਾਂ 23 ਦਾ ਆਪਾਂ ਨੇ ਅੱਧ ਕਰ ਲੈਣਾ। ਜਿਵੇਂ ਆਪਣੀ 23 ਹੈ, ਇਹਨੂੰ ਆਪਾਂ ਇਸ ਤਰ੍ਹਾਂ ਇੰਚੀ ਟੇਪ ਦੂਹਰਾ ਕਰਕੇ ਵੀ ਅੱਧ ਕਰ ਸਕਦੇ ਹਾਂ। 12 ਇੰਚ ਦੀ ਹੈਗੀ ਹੈ ਪਲੋਈ, ਲੰਬੀ ਪਾਉਣੀ ਆਪਾਂ। ਇੱਥੋਂ ਰੱਖ ਕੇ ਆਪਾਂ ਨੇ ਇਹਦਾ ਨਿਸ਼ਾਨ ਲਾਵਾਂਗੇ 2.75 ਤੇ, ਠੀਕ ਹੈ ਜੀ, 2.75 ਤੇ ਇੱਧਰੋਂ ਆਪਾਂ ਛੱਡਾਂਗੇ 3.5 ਤੇ ਇੱਥੋਂ ਆਪਾਂ ਫੇਰ 3.5 ਛੱਡ ਕੇ ਤੇ ਆਪਣੀ ਲੰਬੀ ਪਲੋਈ ਕਿੰਨੀ ਹੈ? 6.5। 6.5 ਤੇ ਆਪਾਂ ਨਿਸ਼ਾਨ ਲਾ ਲੈਣਾ ਹੈ ਨਾ, ਠੀਕ ਹੈ। ਇਹ ਹੋ ਗਏ ਦੋਨੇ ਪਲੋਈਆਂ ਦੇ ਨਿਸ਼ਾਨ। ਤੇ ਹੁਣ ਆਪਾਂ ਇਹਦੇ ਪਲੋਈਆਂ ਦੇ ਵਿਚਾਲਾ ਜਿਹੜਾ ਹੈਗਾ 3.25, 3.25 ਦੇ ਹਿਸਾਬ ਨਾਲ ਆਪਣੀ ਕਮਰ ਜਿਹੜੀ ਇੱਥੇ ਆਊਗੀ। ਤੇ ਕਮਰ ਹੈਗੀ ਆਪਣੀ 19.5, ਠੀਕ ਹੈ ਜੀ। ਤੇ 19.5 ਦਾ ਆਪਾਂ ਨੇ ਅੱਧ ਕਰ ਲੈਣਾ। 19.5 ਦਾ ਅੱਧ ਕਿੰਨਾ ਹੋ ਗਿਆ? 19.5 ਦਾ ਅੱਧ ਹੋ ਗਿਆ 9.75, ਠੀਕ ਹੈ। 9.75 ਤੇ ਨਿਸ਼ਾਨ ਲਾ ਲਾਂਗੇ। ਤੇ ਹੁਣ ਆਪਾਂ ਇਹਦਾ ਲਾਵਾਂਗੇ, ਇੱਥੋਂ ਆਪਾਂ ਨੇ 2 ਇੰਚ ਸਿੱਧਾ ਰੱਖ ਲੈਣਾ, ਠੀਕ ਹੈ ਜੀ। 2 ਇੰਚ ਤੋਂ ਅੱਗੇ ਆਪਾਂ ਨੇ ਇਹਦੇ ਨਾਲ ਮਿਲਾਉਣਾ। ਇਹ ਆਪਾਂ ਜਿਹੜਾ ਚੈਸਟ ਦਾ ਇੱਥੋਂ ਜਿਹੜੇ ਪਤਲੇ ਉਹਦਾ ਆਪਾਂ 1.5 ਰੱਖਦੇ ਆ, ਜਿਹੜਾ ਥੋੜਾ ਜਿਹਾ ਭਾਰੀ ਯਾਨੀ 20 ਤੋਂ ਉੱਪਰ ਜਿਹਦੀ ਚੈਸਟ ਹੈ, 21 22 ਹੋ ਜੇ, ਉਹ ਆਪਾਂ 2 ਇੰਚ ਸਿੱਧਾ ਰੱਖਾਂਗੇ। ਤੇ ਇੱਥੋਂ ਆਪਾਂ ਸਿੱਧੀ ਲਿਆ ਕੇ ਕਮਰ ਨਾਲ ਨਿਸ਼ਾਨ ਨਾਲ ਤੇ ਇੱਧਰ ਆਪਾਂ ਹਿੱਪ ਦੇ ਨਿਸ਼ਾਨ ਨਾਲ ਇਦਾਂ ਆਪਾਂ ਲਿਆਉਣੀ ਹੈ, ਠੀਕ ਹੈ। ਤੇ ਇਹਦੇ ਵਿੱਚ ਵਿੱਚ ਆਪਾਂ 2-2 ਇੰਚ ਕੱਪੜਾ ਛੱਡ ਕੇ ਇਦਾਂ ਤੇ ਆਪਾਂ ਇਹਦੀ ਕਾਟ ਪਾਉਣੀ ਆ। ਹੁਣ ਆਪਣੀ ਤੀਰੇ ਦੀ ਕਾਟ ਵੀ ਪੈ ਗਈ, ਮੋਢੇ ਦੀ ਤੇ ਗਲੇ ਦੀ, ਸਾਰੀਆਂ ਕਾਟਾਂ ਆਪਣੀਆਂ ਇਹਦੀਆਂ ਪੈ ਗਈਆਂ। ਹੁਣ ਰਹਿ ਗਈ ਸਾਈਡ ਪਲੋਈ, ਠੀਕ ਹੈ ਜੀ। ਆਹ ਜਿਹੜਾ ਆਪਣਾ ਕੋਰਨਰ ਹੈ, ਇਹਦੇ ਆਪਾਂ ਨੀਚੇ ਦੀ ਪਲੋਈ ਲਿਜਾਵਾਂਗੇ, ਅੱਧਾ ਇੰਚ ਪੌਣਾ, ਅੱਧਾ ਇੰਚ ਛੱਡ ਕੇ, ਪੌਣਾ ਇੰਚ ਛੱਡ ਕੇ ਆਪਾਂ ਇਹ ਇੱਥੋਂ ਰੱਖ ਕੇ ਲਾਵਾਂਗੇ ਆਪਾਂ 3 ਦੇ 3 ਇੰਚ ਛੱਡ ਕੇ ਇੱਧਰ ਨੂੰ ਆਪਾਂ ਪਲੇਟ ਪਾ ਦੇਣਾ। ਹੁਣ ਆਪਾਂ ਦੋਨਾਂ ਦਾ ਵਿਚਾਲਾ ਸੈਂਟਰ ਕਰਕੇ ਇਸ ਤਰ੍ਹਾਂ ਨਿਸ਼ਾਨ ਲਾ ਲਾਂਗੇ। ਫਿਰ ਆਪਾਂ ਇਹ ਮਿਣ ਲਾਂਗੇ, ਆਪਣਾ ਇੱਕੋ ਜਿਹਾ ਹੋਣਾ ਚਾਹੀਦਾ, 2.25 ਇਧਰੋਂ ਤੇ 2.25 ਹੀ ਇਧਰੋਂ, ਠੀਕ ਹੈ ਜੀ। ਇੱਥੋਂ ਆਪਾਂ ਇਹ ਪਲੋਈ ਚੱਕਾਂਗੇ। ਜਿਹੜਾ ਆਪਣਾ ਕਮਰ ਦਾ ਨਿਸ਼ਾਨ ਹੈ, ਉਸ ਕਮਰ ਦੇ ਨਿਸ਼ਾਨ ਦੇ ਕੋਲੇ ਆਪਾਂ ਨੇ ਇੱਥੋਂ ਦੀ ਸਿੱਧੀ ਇਦਾਂ ਪਲੇਟ ਪਾਉਣੀ ਆਪਾਂ, ਠੀਕ ਹੈ ਜੀ। ਇਹ ਆਪਣੇ ਹੋ ਗਏ 21, ਜਿਹੜੀ 21.5 22 ਬ੍ਰੈਸਟ ਹੈਗਾ, ਉਹਦੇ ਹਿਸਾਬ ਨਾਲ ਪਲੋਈਆਂ ਆਪਣੀਆਂ ਇਦਾਂ ਪੈਂਦੀਆਂ, ਜਿਹਦੀ 21 22 ਬ੍ਰੈਸਟ ਹੋਵੇ। ਤੇ ਇਹ ਆਪਣੇ ਜਿਹੜੇ ਸਾਈਡ ਪਲੋਈ ਹੋ ਗਈ, ਮੋਢੇ ਵਾਲੀ ਪਲੋਈ, ਤੇ ਇਹ ਆਪਣੀ ਕਮਰ ਵਾਲੀ ਪਲੋਈ ਹੋ ਗਈ। ਤੇ ਮੋਢੇ ਵਾਲੀ ਜਿਹੜੀ ਆਪਣਾ ਕਾਰਨਰ ਤੋਂ ਨੀਚੇ ਪਾਉਣੀ ਹੈ ਤੇ ਇਹ ਵਾਲੀ ਫਿਟਿੰਗ ਵਾਲੇ ਨਿਸ਼ਾਨ ਤੋਂ ਉੱਪਰ ਦੀ, ਠੀਕ ਹੈ। ਇਦਾਂ ਆਪਾਂ ਸਾਰੀਆਂ ਪਲੇਟਾਂ ਦੇ ਨਿਸ਼ਾਨ ਲਾ ਲੈਣੇ ਆ। ਤੇ ਹੁਣ ਆਪਾਂ ਇਹਦੀ ਕਰਦੇ ਆ ਕਟਿੰਗ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਬੈਕ ਸਾਈਡ ਜਿਹੜੀ ਬੈਕ ਦੀ ਕਟਿੰਗ ਕਰਾਂਗੇ, ਉਹ ਆਪਾਂ ਲੈਸ ਵਾਲਾ ਕਰਕੇ ਅਲੱਗ ਕਟਿੰਗ ਕੀਤਾ ਸੀ, ਇਹ ਆਪਣਾ ਸਿੰਪਲ ਹੈ। ਹੁਣ ਆਪਾਂ ਇੱਥੋਂ 13.5 13 ਕਰ ਲਿਆ, ਠੀਕ ਹੈ ਜੀ। ਤੇ 13.5 13 ਕਰਕੇ ਹੁਣ ਆਪਾਂ ਨੇ ਇਹਨੂੰ ਉੱਪਰ ਰੱਖ ਲੈਣਾ ਇਹਦੇ ਕਮੀਜ਼ ਨੂੰ। ਤੇ ਇਹਦੇ ਜਿਹੜਾ ਪ੍ਰਿੰਟ ਆ, ਆਹ ਪ੍ਰਿੰਟ ਬਣੇ ਹੋਏ ਆ, ਤੇ ਸਾਰਾ ਆਪਾਂ ਜਿਹੜਾ ਇਹ ਉੱਪਰ ਨੂੰ ਰੱਖਣਾ, ਇੱਧਰਲੀ ਸਾਈਡ ਹੀ ਆਪਾਂ ਸ਼ਰਟ ਦੇ ਆਏ ਪੀਸ ਰੱਖਾਂਗੇ। ਗਲਾ ਆਪਾਂ ਕੱਟਾਂਗੇ 7, ਇੱਥੇ ਆ ਗਿਆ 7 ਇੰਚ ਤੇ ਇੱਥੋਂ 2.5 ਇੰਚ ਤੇ ਇਧਰੋਂ 2 ਇੰਚ, ਠੀਕ ਹੈ। ਇਹਨੂੰ ਆਪਾਂ ਇਦਾਂ ਮਿਲਾ ਲਾਂਗੇ। ਇੱਥੋਂ ਆਪਾਂ ਲਾਵਾਂਗੇ ਅੱਧੇ ਕੁ ਇੰਚ ਦਾ ਨਿਸ਼ਾਨ ਤੇ ਇੱਥੋਂ ਆਪਾਂ ਇੱਕ ਦਾ, ਠੀਕ ਹੈ। ਜਦੋਂ ਆਪਾਂ ਗਲਾਈ ਕਰਨੀ ਮੋਢੇ ਦੀ, ਸੌਰੀ ਗਲੇ ਦੀ, ਇਦਾਂ ਆਪਾਂ ਨਿਸ਼ਾਨ ਲਾਉਣੇ ਇਹਦੇ। ਇੱਥੋਂ ਆਪਾਂ ਲਾਵਾਂਗੇ 2 ਦਾ, ਜਿਹੜੀ ਲੰਬੀ ਲਾਈਨ ਹੈ ਇੱਧਰਲੀ ਸਾਈਡ ਆਪਾਂ 2 ਦਾ ਲਾ ਲੈਣਾ, ਜਿਹੜਾ ਆਪਣਾ ਇੱਧਰ ਹੈ ਗੋਲ ਪਾਸੇ ਤੋਂ ਲਾਉਣਾ, ਇਹ ਆਪਾਂ 1 ਦਾ ਲਾਉਣਾ। ਵਿਚਾਲੋਂ ਆਪਾਂ ਅੱਧੇ ਇੰਚ ਦਾ ਲਾ ਕੇ ਇਹਨਾਂ ਨੂੰ ਨਿਸ਼ਾਨਾਂ ਨੂੰ ਮਿਲਾ ਦਾਂਗੇ ਇਦਾਂ, ਤੇ ਇਹ ਆਪਣੇ ਜਿਹੜਾ ਕਾਟ ਪੈ ਜੂਗੀ, ਗਲੇ ਦੀ ਗਲਾਈ ਹੋ ਜੂਗੀ। ਫਿਰ ਆਪਾਂ ਇਹਦੀ ਗਲਾਈ ਇੱਥੋਂ ਇਸ ਤਰ੍ਹਾਂ ਕਰਾਂਗੇ, ਠੀਕ ਹੈ। ਇਹ ਆਪਣੀ ਗਲਾਈ ਜਿਹੜੀ ਗੋਲ ਹੋ ਗਈ ਹੈ। ਇਹ ਆਪਣਾ ਨੀਚੇ ਤੋਂ ਚੌੜਾ ਹੋ ਜਾਊਗਾ ਤੇ ਉੱਪਰੋਂ ਆਪਣਾ ਮੋਢੇ ਨਹੀਂ ਡਿੱਗਣਗੇ, ਉੱਪਰੋਂ ਆਪਣਾ ਭੀੜਾ ਹੀ ਹੋਊਗਾ। ਤੇ ਇਸ ਤਰੀਕੇ ਨਾਲ ਆਪਣੀ ਗਲੇ ਦੀ ਕਾਟ ਪੈ ਗਈ ਹੈ। ਹੁਣ ਆਪਾਂ ਇਹਦੀ ਫਰੰਟ ਕਾਟ ਪਾਵਾਂਗੇ, ਕਮੀਜ਼ ਦੀ ਫਰੰਟ ਕਾਟ ਆਪਾਂ ਪਾਵਾਂਗੇ। ਮੂਹਰੋਂ ਆਪਣਾ ਹੈਗਾ ਹੈ, ਇੱਥੋਂ ਆਪਾਂ ਰੱਖਾਂਗੇ ਇਹ 13 ਇੰਚ ਤੇ ਆਪਾਂ 14 ਤੇ ਨਿਸ਼ਾਨ ਲਾ ਲੈਣਾ 7 ਤੇ, ਤੇ ਇੱਥੋਂ ਕਾਟ ਚੱਕਾਂਗੇ ਤੇ ਆਹ ਜਿਹੜਾ ਕਾਰਨਰ ਆ ਇੱਥੋਂ ਆਪਾਂ 0.75 ਇੰਚ ਉੱਚਾ ਰੱਖਾਂਗੇ। ਤੇ ਇਸ ਕਾਟ ਨੂੰ ਇੱਥੋਂ ਲਿਆ ਕੇ ਤੇ ਇੱਧਰ ਨੂੰ ਆਪਾਂ ਇਹਦੇ ਨਾਲ ਮਿਲਾ ਲਾਂਗੇ, ਠੀਕ ਹੈ। ਜਿਹੜੀ ਫਰੰਟ ਕਾਟ ਆਪਾਂ ਇਸ ਤਰ੍ਹਾਂ ਪਾਉਣੀ ਹੈ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਇਹਦੀ ਕਟਿੰਗ ਕਰ ਦਿਆਂਗੇ, ਇਦਾਂ ਲਿਆ ਕੇ ਗਲਾਈ 'ਚ ਹੀ ਇਦਾਂ ਕੱਟ ਕਰ ਦਾਂਗੇ। ਇਹ ਜਿਹੜੇ ਆਪਣੇ ਹੈਗੇ ਪਲੇਟ, ਇਹਦਾ ਆਪਾਂ ਇੱਥੇ ਛੋਟਾ ਜਿਹਾ ਕੱਟ ਲਾ ਲਾਂਗੇ ਜਿੱਥੇ ਆਪਾਂ ਪਲੇਟ ਇਹ ਪਾਉਣਾ।